ਸਤਿ ਸ਼੍ਰੀ ਅਕਾਲ ਦੋਸਤੋ, ਮੈਂ KL ਸਚਦੇਵਾ ਔਰ ਮੇਰੇ ਵੀਰ ਆਕਾਸ਼ ਲੁਧਿਆਣਾ ਜੀ। ਆਕਾਸ਼ ਲੁਧਿਆਣਾ ਜੀ ਆਪਣੇ ਪਚਾਨਵੇਂ ਵਾਰਡਾਂ ਦੇ ਵਿੱਚੋਂ ਕੌਂਸਲਰ ਬਣ ਚੁੱਕੇ ਨੇ। ਤੁਹਾਨੂੰ ਕੀ ਉਮੀਦ ਲੱਗਦੀ ਹੈ ਕਿ ਇਹ ਆਪਣੇ ਏਰੀਏ ਦੇ ਵਿੱਚ ਕੰਮ ਕਰਨਗੇ?
ਪਹਿਲੀ ਗੱਲ ਤਾਂ ਸਰ, ਜਿੱਥੇ ਤੱਕ ਮੈਨੂੰ ਪਤਾ, ਆਪਣੇ ਜਿੰਨੇ ਐਮਸੀ ਬਣੇ ਆ, ਜਿਨ੍ਹਾਂ ਨੂੰ ਮੈਂ ਪਰਸਨਲੀ ਜਾਣਦਾ, ਉਹਨਾਂ ਦੇ ਵਿੱਚੋਂ ਦੋ ਤਿੰਨ ਬੰਦੇ ਜਿਹੜੇ ਬਿਆਨ ਸੁਣੇ ਮੈਂ ਉਹਨਾਂ ਦੇ ਇਲੈਕਸ਼ਨ ਤੋਂ ਪਹਿਲਾਂ ਜਦੋਂ ਕੰਪੀਟ ਕਰ ਰਹੇ ਸੀ, ਤਾਂ ਉਹ ਮੇਨ ਮੁੱਦਿਆਂ ਦੀ ਗੱਲ ਕੋਈ ਵੀ ਨਹੀਂ ਸੀ ਕਰ ਰਿਹਾ ਉਹਨਾਂ 'ਚ। ਅਸਲ ਮੁੱਦੇ ਦੇ ਉੱਤੇ ਇੱਕ ਰਾਵਤ ਨੇ ਗੱਲ ਕੀਤੀ, ਰਵਿੰਦਰ ਰਾਵਤ ਨੇ, ਮੈਂ ਉਹਨੂੰ ਸੁਣਿਆ। ਉਹ ਵੀ ਭਰਾ ਸਾਡਾ ਥੋੜ੍ਹੀਆਂ ਜਿਹੀਆਂ ਗੱਲਾਂ ਮਿਸ ਕਰ ਗਿਆ ਜੋ ਚਾਹੀਦੀਆਂ ਨਹੀਂ ਸੀ ਮਿਸ ਕਰਨੀਆਂ, ਜੋ ਜ਼ਰੂਰੀ ਮੁੱਦੇ ਵੀ ਨੇ ਆਪਣੇ ਲੁਧਿਆਣੇ ਦੇ।
ਜੀ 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 ਬਿਲਕੁਲ।
ਇੱਕ ਆਪਣੇ ਲੁਧਿਆਣੇ ਦੇ ਵਿੱਚ ਇੰਡਸਟਰੀ ਬਹੁਤ ਜ਼ਿਆਦਾ ਵਾ, ਤੁਸੀਂ ਵੀ ਜਾਣਦੇ ਹੋ।
ਬਿਲਕੁਲ ਜੀ, ਬਿਲਕੁਲ।
ਇੰਡਸਟਰੀ ਜ਼ਿਆਦਾ ਹੋਣ ਕਰਕੇ ਇੱਥੇ ਆਬਾਦੀ ਵੀ ਬਹੁਤ ਜ਼ਿਆਦਾ ਵਾ।
ਜੀ ਜੀ।
ਇੰਨੀ ਆਬਾਦੀ ਨੂੰ ਡੀਲ ਕਰਨ ਵਾਸਤੇ ਕੁਝ ਟਾਈਮ ਲੱਗਦਾ।
ਜੀ।
ਜਿੰਨੇ ਵੀ ਕਾਉਂਸਲਰ ਆਉਂਦੇ ਆ, ਹਰ ਵਾਰ ਉਹ ਟਾਈਮ ਮੰਗਦੇ ਆ। ਪੰਜ ਸਾਲ, ਦਸ ਸਾਲ ਵੀ ਹੋ ਜਾਂਦੇ ਆ ਉਹਨਾਂ ਨੂੰ, ਬਟ ਉਹਨਾਂ ਦਾ ਟਾਈਮ ਨਹੀਂ ਖਤਮ ਹੋਣ ਤੇ ਆਉਂਦਾ।
ਜੀ।
ਜਿੱਥੇ ਤੱਕ ਮੈਨੂੰ ਲੱਗਦਾ ਵਾ, ਜਿੰਨੇ ਆਪਣੇ ਪਾਰਸ਼ਦ ਬਣੇ ਨੇ, ਇਲੈਕਸ਼ਨ ਤੋਂ ਪਹਿਲਾਂ ਜਿੱਦਾਂ ਮਿਹਨਤ ਕਰ ਰਹੇ ਸੀ, ਜੇ ਉਹ ਇਲੈਕਸ਼ਨ ਤੋਂ ਬਾਅਦ ਵੀ ਉੱਦਾਂ ਮਿਹਨਤ ਕਰਨਾ, ਚੌਵੀ ਚੌਵੀ ਘੰਟੇ ਭੱਜੇ ਫਿਰੇ ਰਹੇ, ਸਾਹ ਚੜੇ ਰਹੇ, ਤਾਂ ਫਿਰ ਉਹਨਾਂ ਨੂੰ ਹਰਾਉਣ ਲਈ ਕੋਈ ਤਾਕਤ ਹੈ ਨਹੀਂ।
ਜਿਵੇਂ ਕਿ ਤੁਹਾਨੂੰ ਲੱਗਦਾ ਕਿ ਆਪਣੇ ਤੇਤੀ ਨੰਬਰ ਵਾਰਡ ਦੇ ਵਿੱਚ ਸਤਸੰਗ ਘਰ ਦੀ ਬੈਕ ਸਾਈਡ ਤੇ ਨਸ਼ੇ ਦਾ ਬਹੁਤ ਜ਼ਿਆਦਾ ਕਰੇਜ਼ ਚੱਲ ਰਿਹਾ ਹੈ, ਬਹੁਤ ਜ਼ਿਆਦਾ ਨਸ਼ਾ ਚੱਲਦਾ ਪਿਆ ਵਾ। ਕੀ ਤੁਹਾਨੂੰ ਲੱਗਦਾ ਕਿ ਇਹ ਹੁਣ ਕੌਂਸਲਰ ਸਾਹਿਬ ਇਹਨਾਂ ਚੀਜ਼ਾਂ ਤੇ ਨੱਥ ਪਾਉਣਗੇ?
ਦੇਖੋ ਜੀ, ਕਾਉਂਸਲਰ ਸਾਹਿਬ ਦੀ ਡਿਊਟੀ ਸਿਰਫ ਕਾਰਪੋਰੇਸ਼ਨ ਤੱਕ ਦੀ ਹੱਦ ਆ ਉਹਨਾਂ ਦੀ। ਉਹ ਸਿਰਫ ਇੱਕ ਕਾਰਪੋਰੇਸ਼ਨ ਦਾ ਕੰਮ ਕਰਾ ਸਕਦੇ ਆ ਆਪਣਾ, ਥੋੜੇ ਬਹੁਤ ਕਾਗਜ਼ੀ ਕਾਰਵਾਈਆਂ ਕਰਾ ਸਕਦੇ ਆ, ਕਿਤੇ ਹਨਾ ਸਿਫਾਰਸ਼ਾਂ ਲਾ ਸਕਦੇ ਆ, ਕਿਤੇ ਉਹ ਸਾਈਨ ਮੋਹਰ ਲਾ ਸਕਦੇ ਆ।
ਨਹੀਂ, ਉਹਨਾਂ ਦਾ ਇੰਨਾ ਤਾਂ ਹੱਕ ਬਣਦਾ ਕਿ ਉਹ ਅੱਗੇ ਇਸ ਚੀਜ਼ ਨੂੰ ਮੁੱਦਾ ਚੱਕ ਕੇ ਲੈ ਕੇ ਜਾਣ।
ਤੇ ਉਹਨਾਂ ਨੂੰ ਪਬਲਿਕ, ਦੇਖੋ ਜੀ, ਮੇਰੇ ਇੱਕ ਫਰੈਂਡ ਨੇ, ਨਾਮ ਨਹੀਂ ਲੈਂਦਾ, ਫਿਰ ਲੋਕੀ ਕਹਿੰਦੇ ਵੀ ਤੁਸੀਂ ਤਾਰੀਫ ਕਰਦੇ ਹੋ। ਹੁਣ ਰਾਵਤ ਜੀ ਦਾ ਨਾਮ ਲਿਆ, ਬਣਦੀ ਸੀ ਉਹਨਾਂ ਦੀ ਤਾਰੀਫ।
ਜੀ ਜੀ ਬਿਲਕੁਲ।
ਠੀਕ ਹੈ ਨਾ? ਵੀ ਮੇਰੇ ਪਿਛਲੇ ਜਿਹੜੇ ਕਾਉਂਸਲਰ ਨੇ, ਤੁਸੀਂ ਤੇਤੀ ਦੀ ਗੱਲ ਕਰਦੇ ਹੋ, ਬਟ ਆਪਾਂ ਚੌਂਤੀ ਵਾਲੇ ਹਾਂ। ਇਸ ਟਾਈਮ ਮੈਂ ਤੇਤੀ 'ਚ ਜ਼ਰੂਰ ਰਹਿ ਰਿਹਾ, VOTING ਮੈਂ ਉਧਰ ਚੌਂਤੀ 'ਚ ਕੀਤੀ ਹੈ।
ਨਹੀਂ, ਐ ਤਾਂ ਮੈਂ ਵੀ ਪੰਤਾਲੀ ਨੰਬਰ ਵਾਰਡ ਤੋਂ ਆ ਰਿਹਾ।
ਤੇ
ਪੰਤਾਲੀ ਨੰਬਰ ਵਾਰਡ ਦੇ ਵਿੱਚ।
ਸੁਣਿਓ ਮੇਰੀ ਗੱਲ ਨੂੰ, ਪੂਰੀ ਪੂਰੀ ਗੱਲ ਸੁਣਿਓ। ਤੇ ਚੌਂਤੀ ਨੰਬਰ ਵਾਰਡ ਦੇ ਪਿਛਲੇ ਜਿਹੜੇ ਕਾਉਂਸਲਰ ਸੀ, ਮੈਂ ਪਰਸਨਲੀ ਜਾਣਦਾ ਉਹਨਾਂ ਨੂੰ, ਤੇ ਜੋ ਮੈਂ ਉਹਨਾਂ ਦੀ ਕਮਿਟਮੈਂਟ ਸੁਣਦਾ, ਮੈਨੂੰ ਜਿੱਥੇ ਤੱਕ ਮੇਰਾ ਆਈਡੀਆ ਵਾ, ਅੱਜ ਹੀ ਮੈਂ ਕਾਉਂਸਲਰ ਬਣ ਜਾਂਦਾ, ਕਾਉਂਸਲਰ ਬਣ ਜਾਂਦਾ ਤੇ ਮੈਂ ਜਿੱਤ ਗਿਆ, ਪਰ ਜਦੋਂ ਪਬਲਿਕ ਦੇ ਕੰਮ ਅੜੂਗੇ, ਮੈਨੂੰ ਤਾਂ ਕਾਰਪੋਰੇਸ਼ਨ 'ਚ ਜਾਣਾ ਹੀ ਪੈਣਾ।
ਬਿਲਕੁਲ ਜੀ, ਬਿਲਕੁਲ।
ਤੇ ਜੇ ਮੈਂ ਕਾਰਪੋਰੇਸ਼ਨ 'ਚ ਜਾਵਾਂ, ਉੱਥੇ ਮੇਰੀ ਸੁਣਵਾਈ ਨਾ ਹੋਵੇ, ਤਾਂ ਮੇਰੇ ਵਿੱਚ ਹਾਰ ਕੇ ਮੇਰੇ ਕੋਲ ਇੱਕੋ ਹੀ ਰਸਤਾ ਰਹਿ ਜਾਂਦਾ ਧਰਨੇ ਦਾ।
ਬਿਲਕੁਲ ਜੀ।
ਤੇ ਜਦੋਂ ਮੈਂ ਪਬਲਿਕ ਨੂੰ ਕਾਲ ਦਿੰਦਾ ਮੈਂ ਧਰਨੇ ਵਾਸਤੇ ਵੀ ਮੇਰਾ ਕੰਮ ਅੜ ਗਿਆ ਵਾ, ਆਪਣੇ ਇਲਾਕੇ ਦਾ ਕੰਮ ਅੜ ਗਿਆ, ਤੇ ਤੁਸੀਂ ਸਾਡੀ ਸਪੋਰਟ ਕਰੋ, ਤੇ ਆਪਾਂ ਕਾਰਪੋਰੇਸ਼ਨ ਧਰਨਾ ਦਿੰਦਾ, ਤੇ ਕਈ ਕਾਲਾਂ ਦੇ ਬਾਅਦ ਵੀ ਮੁਸ਼ਕਲ ਨਾਲ ਪੰਜਾਹ ਬੰਦੇ ਇਕੱਠੇ ਹੁੰਦੇ ਆ।
ਬਿਲਕੁਲ ਜੀ। ਜੀ ਜੀ ਬਿਲਕੁਲ।
ਵੋਟ ਹਜ਼ਾਰਾਂ ਦੇ ਨਾਮ ਤੇ ਪਾ ਦਿੰਦੇ ਆ ਲੋਕ, ਪਰ ਜਦੋਂ ਆਪਣੇ ਹੱਕ ਲੈਣ ਲਈ ਤੁਸੀਂ ਕਿਤੇ ਬੈਠਣਾ ਪੈ ਜਾਂਦਾ ਨਾ, ਤੇ ਪਬਲਿਕ ਦੇ ਵਿੱਚੋਂ ਮੁਸ਼ਕਲ ਨਾਲ ਹੀ ਪੱਚੀ ਪੰਜਾਹ ਬੰਦੇ ਇਕੱਠੇ ਹੋ ਪਾਉਂਦੇ ਆ।
ਜੀ।
ਉਹ ਵੀ ਜਿਹੜੇ ਉਹ ਹੁੰਦੇ ਆ ਜਿਹੜੇ ਤੁਹਾਡੇ ਨਾਲ ਰੈਗੂਲਰਲੀ ਤੁਹਾਡੇ ਨਾਲ ਅਟੈਚ ਰਹਿੰਦੇ ਆ।
ਬਿਲਕੁਲ ਜੀ ਬਿਲਕੁਲ।
ਜਿਵੇਂ ਹੁਣ ਆਪਾਂ ਕੁਝ ਭਰਾਵਾਂ ਰੈਗੂਲਰ ਅਟੈਚ ਅਟੈਚ ਰਹਿੰਦੇ ਆ, ਕੋਈ ਵੀ ਆਪਣਾ ਕੰਮ ਅੜਦਾ ਤੇ ਫਿਰ ਆਪਾਂ ਭਰਾ ਹੀ ਇਕੱਠੇ ਹੋ ਪਾਉਂਦੇ ਆ ਤੇ ਪਬਲਿਕ ਨਹੀਂ ਇਕੱਠੀ ਹੋ ਪਾਉਂਦੀ।
ਜੀ ਜੀ।
ਇਹ ਆਪਾਂ ਤਾਂ ਪਰਸਨਲੀ ਆਪਣੇ ਰਿਲੇਸ਼ਨ ਨੇ, ਆਪਾਂ ਇਕੱਠੇ ਹੋ ਜਾਂਦੇ ਆ, ਬਟ ਅਸਲ ਜਿਹੜੀ ਪਾਵਰ ਹੁੰਦੀ ਆ ਉਹ ਪਬਲਿਕ ਕੋਲੇ ਹੁੰਦੀ ਹੈ।
ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਮੈਂ ਪੰਤਾਲੀ ਨੰਬਰ ਵਾਰਡ ਦੇ ਵਿੱਚ ਰਹਿ ਕੇ ਆਇਆ ਵਾਂ। ਪੰਤਾਲੀ ਵਾ ਪੰਤਾਲੀ ਨੰਬਰ ਵਾਰਡ ਦੇ ਵਿੱਚ ਸਾਡੇ ਬਹੁਤ ਹੀ ਸੱਜਣ ਮਿੱਤਰ ਪਰਮਿੰਦਰ ਸਿੰਘ ਸੋਮਾ ਜੀ ਕਾਂਗਰਸ ਪਾਰਟੀ ਤੋਂ ਜਿੱਤੇ ਨੇ ਤੇ ਸਾਡੇ ਨਾਲ ਬਹੁਤ ਜ਼ਿਆਦਾ ਉਹਨਾਂ ਦਾ ਪਿਆਰ ਆ। ਉਹਨਾਂ ਨੇ ਸਾਡੇ ਕਾਫੀ ਕੰਮ ਮਤਲਬ ਕੱਢੇ ਨੇ। ਉਹਨਾਂ ਨੇ ਕਦੇ ਆਪਣਾ ਕਾਉਂਸਲਰ, ਆਪਣੇ ਆਪ ਨੂੰ ਕਦੇ ਕਾਉਂਸਲਰ ਨਹੀਂ ਸਮਝਿਆ। ਉਹਨਾਂ ਨੇ ਸਿਰਫ ਤੇ ਸਿਰਫ ਕੰਮ ਨੂੰ ਧਿਆਨ ਦਿੱਤਾ ਵਾ ਤੇ ਸਾਡੇ ਜਿਹੜੇ ਜਿਸ ਤਰ੍ਹਾਂ ਅਸੀਂ ਭਾਈਚਾਰੇ ਦੇ ਤੌਰ ਤੇ ਚੱਲਦੇ ਹਾਂ, ਸਾਨੂੰ ਉਹਨਾਂ ਨੇ ਕਦੇ ਕਮੀ ਪੇਸ਼ੀ ਨਹੀਂ ਆਉਣ ਦਿੱਤੀ ਕਿ ਮੈਂ ਕਾਉਂਸਲਰ ਹਾਂ। ਉਹਨਾਂ ਨੇ ਸਾਨੂੰ ਸਿੱਧਾ ਕਿਹਾ ਕਿ ਤੁਸੀਂ ਜਦੋਂ ਮਰਜ਼ੀ ਸਾਡੇ ਘਰੇ ਆ ਸਕਦੇ ਹੋ, ਜਦੋਂ ਮਰਜ਼ੀ ਸਾਡੇ ਨਾਲ ਜੋ ਤੁਹਾਡਾ ਕੰਮ ਆ ਤੁਸੀਂ ਆਪ ਕਰ ਸਕਦੇ ਹੋ। ਉਹਨਾਂ ਦੇ ਕੰਮ ਜਿਹੜੇ ਨੇ ਅਸੀਂ ਆਪ ਖੁਦ ਕੀਤੇ ਨੇ ਤੇ ਐਦਾਂ ਦਾ ਸੀਨ ਪਾਣੀ ਮੈਂ ਚਾਹੁੰਦਾ ਕਿ ਵਾਰਡ ਨੰਬਰ ਤੇਤੀ 'ਚ ਵੀ ਹੋਣਾ ਚਾਹੀਦਾ।
ਦੇਖੋ ਜੀ, ਇਸ ਇਲਾਕੇ ਦੀ ਜੋ VOTING ਹੋਈ ਹੈ ਨਾ, ਜੋ ਮੈਂ ਇਸ ਵਾਰੀ VOTING ਦੇ ਵਿੱਚ ਆਪਾਂ ਐਕਟਿਵ ਨਹੀਂ ਸੀ, ਕਿਉਂਕਿ ਕੁਝ ਆਪਣੇ ਸਾਰੇ ਬੰਦੇ ਜਿੰਨੇ ਲੜਨ ਵਾਲੇ ਸੀ ਸਾਰੇ ਆਪਣੇ ਹੀ ਸੀ। ਆਪਾਂ ਕਿਹਦੇ ਬਰਖਲਾਫ ਬਿਆਨ ਦਿੰਦੇ ਤੇ ਆਪਾਂ ਕਿਹਦੇ ਪੱਖ 'ਚ ਬਿਆਨ ਦਿੰਦੇ।
ਬਿਲਕੁਲ ਜੀ ਬਿਲਕੁਲ।
ਬਟ ਮੈਨੂੰ ਨਹੀਂ ਲੱਗਦਾ ਜਿਸ ਹਿਸਾਬ ਨਾਲ VOTING ਹੋਈ ਆ, ਕਿਉਂਕਿ ਕੰਪੀਟੀਟ ਜਿਹੜੇ ਕਰ ਰਹੇ ਸੀ ਉਹ ਕੋਈ ਕਹਿ ਰਿਹਾ ਵਾ ਪੂਰਵਾਂਚਲੀਆਂ ਦਾ ਸਾਥ ਦਿਓ, ਕੋਈ ਕਹਿ ਰਿਹਾ ਗੜਵਾਲੀਆਂ ਦਾ ਸਾਥ ਦਿਓ, ਹਨਾ।
ਬਿਲਕੁਲ ਜੀ ਬਿਲਕੁਲ।
ਤੇ ਜੇ ਤੁਸੀਂ ਇਸ ਤਰੀਕੇ ਨਾਲ VOTING ਕਰਦੇ ਹੋ ਤਾਂ ਫਿਰ ਤੁਸੀਂ ਵਿਕਾਸ ਦੀ ਤਾਂ ਤੁਸੀਂ ਗੱਲ ਹੀ ਛੱਡ ਦਿਓ, ਵਿਕਾਸ ਤਾਂ ਨਹੀਂ ਹੋ ਸਕਦਾ ਤੁਹਾਡੇ ਅੰਦਰ। ਹਾਂ, ਨਫ਼ਰਤ ਦਾ ਵਿਕਾਸ ਜਿਹੜਾ ਹੋ ਰਿਹਾ ਉਹ ਚਰਮ ਸੀਮਾ ਤੇ ਹੈ।
ਜੀ ਜੀ।
ਕੱਲ ਜਿੰਨੇ ਕੁ ਬੰਦੇ ਜਿੱਤੇ ਆ, ਮੈਂ ਦੇਖਿਆ ਉਹਨਾਂ ਦੇ ਨਾਲ ਜਿਹੜੇ ਸਪੋਰਟਰ ਸੀ ਕੋਈ ਇਲਾਕੇ ਦਾ ਹੈ ਹੀ ਨਹੀਂ ਸੀ।
ਬਿਲਕੁਲ ਜੀ ਬਿਲਕੁਲ।
ਨਾ ਤਾਂ ਆਪਾਂ ਉਹਨਾਂ ਨੂੰ ਵੋਟਰ ਕਹਿ ਸਕਦੇ ਹਾਂ, ਕਿਉਂਕਿ ਉਹਨਾਂ ਦੇ ਵੋਟਰ ਵੀ ਹੈ ਨਹੀਂ ਸੀਗੇ।
ਬਿਲਕੁਲ ਜੀ ਬਿਲਕੁਲ।
ਤੇ ਤੁਸੀਂ ਵੀ ਸਮਝ ਸਕਦੇ ਹੋ ਇਹਨਾਂ ਦਾ ਕੀ ਨਤੀਜਾ ਨਿਕਲੇਗਾ ਜੀ।
ਦੇਖੋ ਜੀ, ਮੈਂ ਇੱਕ ਚੀਜ਼ ਦੇਖੀ ਆ, ਜਿਵੇਂ ਲੁਧਿਆਣੇ ਦੇ ਵਿੱਚ ਇਲੈਕਸ਼ਨ ਹੁੰਦੇ ਨੇ ਤੇ ਉਹਨਾਂ ਨੂੰ ਲੁਧਿਆਣੇ ਦੇ ਵਿੱਚ ਜਿਹੜੇ ਵਾਰਡ ਦੇ ਵਿੱਚ ਰਹਿਣ ਵਾਲੇ ਆ, ਕੀ ਗੱਲ ਉਹਨਾਂ ਨੂੰ ਉਹਨਾਂ ਤੇ ਭਰੋਸਾ ਨਹੀਂ ਹੁੰਦਾ ਕਿ ਉਹ ਸਾਡਾ ਸਾਥ ਦੇਣਗੇ ਕਿ ਨਹੀਂ ਦੇਣਗੇ? ਉਹਨਾਂ ਨੂੰ ਬਾਹਰੋਂ ਬੰਦੇ ਬੁਲਾਉਣੇ ਪੈਂਦੇ।
ਦੇਖੋ ਜੀ, ਜਦੋਂ ਤੁਸੀਂ ਕੰਮ ਕਰਾਉਣੇ ਆ ਉਦੋਂ ਤੁਸੀਂ ਲੱਭਦੇ ਹੋ ਪ੍ਰਧਾਨਾਂ।
ਜੀ ਜੀ।
ਮੈਂ ਸਿੱਧੀ ਜਿਹੀ ਗੱਲ ਦੱਸਦਾ, ਹੁਣ ਜਿੱਥੇ ਤੱਕ ਮੇਰੀ ਸਮਝ ਆ, ਮੇਰਾ ਆਪਣਾ ਖੁਦ ਦਾ ਮਾਈਂਡ ਆ, ਕਿਉਂਕਿ ਇਹ VOTING ਆਪਾਂ ਇੰਗਲਿਸ਼ 'ਚ ਕਹਿ ਦਿੰਦੇ ਆ, ਵੈਸੇ ਇਹ ਮੱਤ ਦਾ ਦਾਨ ਹੁੰਦਾ। ਜਿਹੜੀ ਤੁਹਾਡੀ ਮੱਤ ਕਿਸੇ ਨਾਲ ਰਲਦੀ ਆ, ਤੁਸੀਂ ਉਸ ਮੱਤ ਨੂੰ ਆਪਣੇ ਨੂੰ ਦਾਨ ਕਰਨਾ ਉਸ ਬੰਦੇ ਨਾਲ ਜਿਹਦੇ ਨਾਲ ਤੁਹਾਡੀ ਮੱਤ ਮਿਲਦੀ ਹੈ।
ਬਿਲਕੁਲ ਜੀ ਬਿਲਕੁਲ। ਬਿਲਕੁਲ ਜੀ ਬਿਲਕੁਲ।
ਮੱਤ ਮਿਲਣ ਨਾਲ ਇਹਨਾਂ ਨੇ ਵੋਟ ਕਿਸੇ ਨੇ ਵੀ ਨਹੀਂ ਦਿੱਤੀ। ਕਿਸੇ ਨੇ ਸ਼ਰਾਬ ਦੇ ਲਾਲਚ 'ਚ, ਕਿਸੇ ਨੇ ਧਰਮ ਜਾਤ ਦੇ ਨਾਮ ਦੇ ਉੱਤੇ, ਕਿਸੇ ਨੇ ਆਪਣੇ ਕੰਮਾਂ ਕਰਾਉਣ ਦੇ ਵੀ ਮੇਰੇ ਕੰਮ ਹੁੰਦੇ ਰਹਿਣਗੇ, ਇਸ ਦੇ ਆਧਾਰ ਤੇ ਵੋਟ ਦਿੱਤੀ ਹੈ।
ਜੀ ਜੀ।
ਜਿਹੜੀ ਇਹ ਕੁਰਸੀ ਆਪਾਂ ਬੈਠੇ ਆ, ਤੁਸੀਂ ਵੀ ਹੁਣ ਚਲੋ ਆਪਾਂ ਆਪਣੇ ਘਰੇ ਬੈਠੇ ਆ, ਮੈਂ ਤੁਹਾਨੂੰ ਕੁਰਸੀ ਆਫਰ ਕੀਤੀ, ਤੁਸੀਂ ਆਪਣੇ ਬੈਠਣ ਦਾ ਤਰੀਕਾ ਦੇਖੋ ਤੇ ਮੇਰੇ ਬੈਠਣ ਦਾ ਤਰੀਕਾ ਦੇਖੋ, ਬਹੁਤ ਫਰਕ ਹੋ ਰਿਹਾ। ਜਦੋਂ ਤੁਹਾਨੂੰ ਕੋਈ ਕੁਰਸੀ ਆਫਰ ਕਰਦਾ, ਤੁਸੀਂ ਸਟਾਰਟਿੰਗ ਇੱਦਾਂ ਬੈਠਦੇ ਹੋ, ਇੱਦਾਂ ਬੈਠਣ ਤੋਂ ਬਾਅਦ ਹੌਲੀ ਹੌਲੀ ਤੁਸੀਂ ਰਿਲੈਕਸੇਸ਼ਨ 'ਚ ਆ ਜਾਂਦੇ ਹੋ, ਕਿਉਂਕਿ ਤੁਹਾਨੂੰ ਥੋੜ੍ਹਾ ਟਾਈਮ ਹੋ ਗਿਆ ਬੈਠੇ ਨੂੰ, ਤੁਸੀਂ ਹੋ ਗਏ ਇੱਦਾਂ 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 ਕਰਦੇ, ਤੁਹਾਡੇ ਅੰਦਰ ਇਹ ਚੀਜ਼ ਜਿਹੜਾ ਆਹ ਐਟੀਟਿਊਡ ਆ ਜਾਣਾ ਨਾ, ਇੱਦਾਂ ਬੈਠਣ ਦਾ ਆ ਜਾਣਾ। ਇੱਕ ਜੈਂਟਲਮੈਨ ਦੀ ਵੀ ਕਹਿ ਦਿੰਦੇ ਹਾਂ ਆਪਾਂ ਇਹਨੂੰ ਵੀ ਜੈਂਟਲਮੈਨ ਇੱਦਾਂ ਬੈਠਦਾ, ਬਟ ਜਿਹੜੀ ਸਰਕਾਰੀ ਸੇਵਾ ਦੇ ਵਿੱਚ ਕੁਰਸੀ ਦਿੱਤੀ ਗਈ ਆ, ਉਹਦੇ ਵਿੱਚ ਜੈਂਟਲਮੈਨ ਦੀ ਨਹੀਂ ਹੈਗੀ, ਕਿਉਂਕਿ ਸਾਰੀ ਜਨਤਾ ਤੁਹਾਡੀ ਹੈ।
ਜੀ ਜੀ ਬਿਲਕੁਲ ਜੀ, ਬਿਲਕੁਲ।
ਤੇ ਇਹਦੇ ਵਿੱਚ ਆਹ ਤੜ ਜਦੋਂ ਤੁਸੀਂ ਪਬਲਿਕ ਦੇ ਕੰਮ ਕਰਨੇ ਆ, ਇਹ ਤੜ ਸ਼ੋਭਾ ਨਹੀਂ ਦਿੰਦੀ।
ਨਹੀਂ ਜੀ, ਬਿਲਕੁਲ।
ਤੇ ਜਿਹੜੇ ਵੀ ਲੀਡਰ ਨੇ ਨਾ, ਇਹ ਡੀਲਰ ਹੀ ਨੇ।
ਜੀ ਜੀ।
ਤੁਸੀਂ ਦੇਖਿਓ, ਉਹ ਕੋਈ ਕੰਮ ਨਹੀਂ ਹੋ ਸਕੂਗਾ ਜਿਹਦੇ ਵਿੱਚ ਡੀਲਰ ਤੇ ਲੀਡਰ ਅਟੈਚ ਹੋਣਗੇ। ਹੁਣ ਤੁਸੀਂ ਸਮਝ ਸਕਦੇ ਹੋ, ਆਹ ਕਲੋਨੀ ਕੱਟੀ ਆ, ਇਹ ਡੀਲਰਾਂ ਨੇ ਕੱਟੀ ਆ।
ਜੀ। ਬਿਲਕੁਲ ਜੀ।
ਡੀਲਰ ਦੇ ਹੀ ਥੋੜੇ ਜਿਹੇ ਸਪੈਲਿੰਗ ਇੱਧਰ ਉੱਧਰ ਕਰਨੇ ਆ ਤੁਸੀਂ ਤੇ ਲੀਡਰ ਬਣ ਜਾਂਦੇ ਆ।
ਜੀ ਜੀ।
ਇਹਨਾਂ ਦੇ ਹੀ ਸਕੂਲ ਨੇ, ਤੁਸੀਂ ਕਦੀ ਸੁਣਿਆ ਕਦੀ ਕਿਸੇ ਸਕੂਲ ਦੇ ਉੱਤੇ ਕਾਰਵਾਈ ਹੋ ਰਹੀ?
ਮੈਂ ਸੁਣਿਆ ਕਿ ਆਪਾਂ ਦੇਖਦੇ ਆ ਰਹੇ ਹਾਂ ਕਿ ਜਿਸ ਜਿਸ ਤਰ੍ਹਾਂ ਸਤਸੰਗ ਘਰ ਦੀ ਬੈਕ ਸਾਈਡ ਤੇ ਜਿਵੇਂ ਕਿ ਬਹੁਤ ਹੀ ਲੰਬੇ ਸਮੇਂ ਤੋਂ ਆਪਾਂ ਇਸ ਲੜਾਈ ਨੂੰ ਲੜਦੇ ਆ ਰਹੇ ਹਾਂ, ਜਿਵੇਂ ਪਾਣੀ ਦੀ ਸਮੱਸਿਆ ਹੋ ਗਈ, ਸੀਵਰੇਜ ਦੀ ਸਮੱਸਿਆ ਹੋ ਗਈ, ਲਾਈਟ ਦੀ ਸਮੱਸਿਆ ਹੋ ਗਈ, ਨਸ਼ੇ ਦੇ ਖਿਲਾਫ ਹੋ ਗਿਆ। ਕੀ ਤੁਹਾਨੂੰ ਲੱਗਦਾ ਕਿ ਇਸ ਏਰੀਏ ਦੇ ਬੰਦੇ ਕੋਈ ਤੁਹਾਡੇ ਨਾਲ ਜੁੜ ਕੇ ਤੁਹਾਡੇ ਨਾਲ ਇਹ ਕੰਮ ਕਰਨਾ ਚਾਹੁੰਦੇ ਨੇ?
ਦੇਖੋ ਸਰ, ਆਪਾਂ ਕੌਣ ਹੁੰਨੇ ਆ ਕੰਮ ਕਰਨ ਵਾਲੇ? ਕੰਮ ਕਰਨਾ ਪ੍ਰਸ਼ਾਸਨ ਨੇ, ਆਪਾਂ ਨੂੰ ਤਾਂ ਕੋਈ ਪਾਵਰ ਹੈ ਨਹੀਂ। ਜਾਂ ਆਪਾਂ ਨੂੰ, ਸੁਣਿਓ ਸੁਣਿਓ ਪੂਰੀ ਗੱਲ ਸੁਣਿਓ, ਜਾਂ ਤਾਂ ਆਪਾਂ ਨੂੰ ਗੌਰਮੈਂਟ ਕੋਈ ਸੈਲਰੀ ਦੇ ਰਹੀ ਹੈ, ਸੈਲਰੀ ਦੇ ਰਹੀ ਹੈ ਜਿਨ੍ਹਾਂ ਨੂੰ ਤੁਸੀਂ ਚੁਣ ਕੇ ਨੁਮਾਇੰਦਿਆਂ ਨੂੰ ਵੋਟ ਕਰਕੇ ਅੱਗੇ ਲੈ ਕੇ ਆ ਰਹੇ ਹੋ, ਸੈਲਰੀ ਉਹਨਾਂ ਨੂੰ ਦੇ ਰਹੀ ਹੈ।
ਨਹੀਂ, ਤੁਹਾਡੀ ਤੁਸੀਂ ਅਗਰ ਕਿਸ ਨਹੀਂ।
ਅਸੀਂ ਤਾਂ ਸਿਰਫ ਆਪਣੀ ਆਵਾਜ਼ ਰੇਜ਼ ਕਰ ਸਕਦੇ ਹਾਂ, ਅਸੀਂ ਤਾਂ ਬਸ ਇੱਥੇ ਦੇ ਮੁੱਦੇ ਦੱਸ ਸਕਦੇ ਹਾਂ। ਜਿਵੇਂ ਹੁਣ ਇਲੈਕਸ਼ਨ ਹੋਏ ਸੀ ਐਮ ਐਲ ਏ ਦੇ, ਅਸੀਂ ਹੱਦ ਤੋਂ ਵੱਧ ਸਪੋਰਟ ਕੀਤੀ ਐਮ ਐਲ ਏ ਛੀਨਾ ਨੂੰ ਝਾੜੂ ਪਾਰਟੀ ਕਰਕੇ। ਸਾਨੂੰ ਤਾਂ ਛੀਨਾ ਮੈਡਮ ਨੂੰ ਅਸੀਂ ਪਰਸਨਲੀ ਜਾਣਦੇ ਵੀ ਨਹੀਂ ਸੀ ਤੇ ਹਨਾ ਨਾ ਅਸੀਂ ਦੇਖਿਆ ਸੀ।
ਜੀ ਜੀ।
ਸਾਨੂੰ ਕਈ ਸਾਡੇ ਯਾਰ ਦੋਸਤ ਮਿੱਤਰ ਵੀ ਨਾਰਾਜ਼ ਹੋਏ ਵੀ ਤੁਸੀਂ ਉਹਨੂੰ ਫਲਾਣੀ ਧਮਕਾਣੀ ਨੂੰ ਸਪੋਰਟ ਕਰ ਰਹੇ ਹੋ। ਤੇ ਅਸੀਂ ਜਦੋਂ ਐਮਪੀ ਭਗਵੰਤ ਮਾਨ ਨੂੰ ਸੁਣਦੇ ਸੀ ਨਾ, ਤਾਂ ਸਾਨੂੰ ਲੱਗਦਾ ਸੀ ਭਗਤ ਸਿੰਘ ਇਹੀ ਹੈ, ਵੀ ਇਹ ਅਗਲਾ ਭਗਤ ਸਿੰਘ ਇਹੀ ਹੈ।
ਜੀ ਜੀ।
ਬਟ ਲੇਕਿਨ ਜਦੋਂ ਤੋਂ ਹੁਣ ਜੇ ਬਣੇ ਨੇ, ਇਹਨਾਂ ਦੇ ਕੰਮ ਸਾਨੂੰ ਕਾਰਗੁਜ਼ਾਰੀ ਨਹੀਂ ਚੰਗੀ ਲੱਗ ਰਹੀ, ਕਿਉਂਕਿ ਇਹਨਾਂ ਨੇ ਕੋਈ ਕੰਮ ਨਹੀਂ ਉੱਦਾਂ ਦੇ ਕੀਤੇ ਜਿਹੜੇ ਸਾਡੇ ਦਿਲ ਨੂੰ ਲੱਗਣੇ ਚਾਹੀਦੇ ਸੀ, ਜਿਹੜੇ ਅਸੀਂ ਸੋਚਦੇ ਸੀ ਵੀ ਇੱਕ ਇਨਕਲਾਬ ਦੇ ਤੌਰ ਤੇ ਹੋਣੇ ਚਾਹੀਦੇ ਆ।
ਬਿਲਕੁਲ। ਜੀ ਜੀ।
ਐਮਐਲਏ ਸ਼ੀਨਾ ਮੈਡਮ ਤੇ ਆ ਜਾਂਦੇ ਆ, ਸਾਡੇ ਮੁਹੱਲੇ ਦੇ, ਚਲੋ ਲੇਡੀਜ਼ ਨੇ, ਆਪਾਂ ਇਹਨਾਂ ਦੀ ਇੱਜ਼ਤ ਕਰਦੇ ਆ, ਸਾਡੇ ਮੁਹੱਲੇ ਦੇ ਰਹਿਣ ਵਾਲੇ ਵੀ ਹੈ ਨਹੀਂ, ਨਾ ਇਹਨਾਂ ਨੂੰ ਇਸ ਇਲਾਕੇ ਦਾ ਪਤਾ।
ਜੀ। ਜੀ।
ਹੁਣ ਤੁਸੀਂ ਆਹ ਸਤਸੰਗ ਘਰ ਦੋ ਨੰਬਰ ਗੇਟ ਦੀ ਰੋਡ ਦੇਖੀ ਹੋਣੀ ਆ ਤੁਸੀਂ, ਇਹ ਬਣੀ ਬਹੁਤ ਮਜ਼ਬੂਤੀ ਨਾਲ ਬਣਾਈ ਗਈ ਸੀ, ਬਟ ਉਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿੰਨੇ ਟੱਕ ਵੱਜ ਗਏ ਨੇ।
ਜੀ।
ਕਿੱਡੇ ਕਿੱਡੇ ਟੋਏ ਪਾਤੇ ਆ ਪਬਲਿਕ ਨੇ।
ਜੀ ਜੀ।
ਕੋਈ ਹੈ ਉਹਦੇ ਉੱਤੇ ਕਾਰਵਾਈ ਕਰਨ ਵਾਲਾ? ਕੋਈ ਕਾਰਪੋਰੇਸ਼ਨ ਦਾ ਅਫਸਰ ਆਇਆ ਇੱਥੇ ਵੀ ਆਹ ਰੋਡ ਤੋੜੀ ਆ, ਇਹਨਾਂ ਦੇ ਚਲਾਨ ਪਾਉਣ? ਚਲੋ ਜੇ ਪਬਲਿਕ ਨੇ ਤੋੜੀ ਵੀ ਆ, ਪਬਲਿਕ ਉਹਨੂੰ ਬਣਾ ਵੀ ਸਕਦੀ ਸੀ, ਉਹਦੇ ਤੇ ਕੰਕਰੀਟ ਪਾ ਕੇ ਉਹਨੂੰ ਪੱਕਾ ਵੀ ਕਰ ਸਕਦੀ ਸੀ।
ਜੀ।
ਕਿਸੇ ਨੇ ਉਸ ਨੂੰ ਨੋਟਿਸ 'ਚ ਲਿਆ ਨਹੀਂ। ਆਪਾਂ ਇਹਦੇ ਖਿਲਾਫ ਆਪਾਂ ਚਲੋ ਇੱਕ ਆਪਾਂ ਜਿੰਨੀ ਕੁ ਆਪਣਾ ਫਰਜ਼ ਆ, ਆਪਾਂ ਇੱਕ ਛੋਟੀ ਜਿਹੀ ਵੀਡੀਓ ਬਣਾ ਕੇ ਪਾ ਦਈਦੀ ਆ ਵੀ ਸਾਡੇ ਉਸ ਬੰਦੇ ਤੱਕ ਪਹੁੰਚ ਜਾਵੇ ਜਿਹੜਾ ਬੰਦਾ ਇਸ ਨੂੰ ਡੀਲ ਕਰ ਸਕਦਾ।
ਤੇ ਜਿਵੇਂ ਕਿ ਤੁਹਾਨੂੰ ਪਤਾ ਕਿ ਸਾਡੇ ਐਮਐਲਏ, ਮਤਲਬ ਇਸ ਏਰੀਏ ਦੇ ਦੱਖਣੀ ਹਲਕੇ ਦੇ ਜਿਹੜੇ ਐਮਐਲਏ ਨੇ, ਕੀ ਤੁਹਾਨੂੰ ਲੱਗਦਾ ਕਿ ਉਹਨਾਂ ਦੇ ਨਾਲ ਜਿਹੜੇ ਬੰਦੇ ਸੇਵਾ ਕਰਦੇ ਆ ਰਹੇ ਸੀ, ਜਿਹੜੇ ਸੇਵਾ ਕਰਨ ਵਾਲੇ ਬੰਦੇ ਉਹਨਾਂ ਦੇ ਨਾਲ ਜੁੜੇ ਹੋਣਗੇ?
ਜੀ ਦੇਖੋ, ਮੈਂ ਪਰਸਨਲੀ ਕਿਸੇ ਨੂੰ ਨਹੀਂ ਜਾਣਦਾ ਵੀ ਉਹਨਾਂ ਦੇ ਨਾਲ ਕੌਣ ਜੁੜੇ ਨੇ, ਕੌਣ ਨਹੀਂ ਜੁੜੇ ਨੇ। ਹਾਂ, ਜਦੋਂ ਮੈਂ ਇਹਨਾਂ ਦੇ ਖਿਲਾਫ ਬੋਲਦਾ, ਮੈਨੂੰ ਜ਼ਰੂਰ ਥ੍ਰੈਟਾਂ ਆ ਜਾਂਦੀਆਂ ਨੇ ਵੀ ਤੁਸੀਂ ਹਨਾ ਇੱਦਾਂ ਇੱਦਾਂ। ਤੁਸੀਂ ਦੇਖੀ ਹੋਣੀ ਆ ਚੈਨਲ ਤੇ ਮੇਰੀਆਂ ਦੋ ਤਿੰਨ ਆਡੀਓ ਰਿਕਾਰਡਿੰਗਸ ਵੀ ਹੈਗੀਆਂ ਨੇ ਇਹਨਾਂ ਦੀਆਂ, ਜਿਹੜੇ ਮੈਨੂੰ ਇਹ ਥੋੜ੍ਹਾ ਜਿਹਾ ਉਸ ਤਰੀਕੇ ਬੋਲਦੇ ਆ ਵੀ ਬੰਦਾ ਦੱਬ ਜਾਵੇ, ਪਰ ਲੇਕਿਨ ਜੋ ਸੱਚਾਈ ਹੈ ਉਹ ਕਦੀ ਦੱਬੀ ਨਹੀਂ ਜਾ ਸਕਦੀ।
ਜੀ ਜੀ ਜੀ।
ਅਸੀਂ ਸਿਰਫ ਗਲਤ ਕੰਮ ਨੂੰ ਬਰਦਾਸ਼ਤ ਨਹੀਂ ਕਰ ਸਕਦੇ। ਛੀਨਾ ਮੈਡਮ ਨੇ ਚਲੋ ਰਿਸਪੈਕਟੇਬਲ ਨੇ, ਸਾਡੇ ਲਈ ਵਧੀਆ ਨੇ। ਅਗਰ ਸਾਡੀ ਆਵਾਜ਼ ਉਹਨਾਂ ਤੱਕ ਪਹੁੰਚਦੀ ਹੈ, ਜੇ ਸਾਡੀ ਆਵਾਜ਼ ਨਾਲ ਹੀ ਕਿਸੇ ਕੰਮ ਦੇ ਉੱਤੇ ਉਹ ਹਨਾ ਕੋਈ ਕੰਮ ਕਰ ਦੇਣ, ਜਿਵੇਂ ਕਹਿੰਦੇ ਕੰਮ ਕੀਤੇ ਆ, ਮੈਂ ਕਹਿੰਦਾ ਕੰਮ ਕੀਤੇ ਆ ਜੀ, ਤਾਂ ਤੁਸੀਂ ਆਹ ਤਾਂ ਟਾਈਮਿੰਗ ਹੈ ਨਹੀਂ ਗੀ, ਇੱਥੇ ਪੋਲਿਊਸ਼ਨ ਹੀ ਦੇਖ ਲਿਓ ਕਿੰਨਾ ਪੋਲਿਊਟ ਕਰਦੇ ਆ ਕਬਾੜੀਏ। ਕਬਾੜੀਆਂ ਨੇ ਤਾਰ ਦੋ ਦੋ ਹਜ਼ਾਰ, ਤਿੰਨ ਤਿੰਨ ਹਜ਼ਾਰ, ਪੰਜ ਪੰਜ ਹਜ਼ਾਰ ਗੱਜਾਂ ਦੇ ਵਿੱਚ, ਕਿਉਂਕਿ ਇੰਡਸਟਰੀਅਲ ਏਰੀਆ ਨਹੀਂ ਹੈ ਇੱਥੇ, ਲੋਕ ਆਮ ਲੋਕ ਰਹਿੰਦੇ ਆ, ਆਮ ਪਬਲਿਕ ਰਹਿੰਦੀ ਹੈ, ਤੇ ਇਹਨਾਂ ਨੇ ਇੰਨਾ ਕੁ ਪੋਲਿਊਸ਼ਨ ਕਰ ਦਿੰਦੇ ਆ ਵੀ ਇੱਥੇ ਸਾਹ ਲੈਣਾ ਦੁੱਭਰ ਹੋ ਜਾਂਦਾ। ਵੇਸਟੇਜ ਆਫ ਵਾਟਰ, ਪਾਣੀ ਅਗਰ ਤੁਸੀਂ ਸਰਕਾਰੀ ਦਿੰਦੇ ਇਹਨਾਂ ਨੂੰ ਦੋ ਦੋ ਘੰਟੇ ਪਾਣੀ ਦਿੰਦੇ ਜਿੱਦਾਂ ਆਮ ਜਨਤਾ ਨੂੰ ਮਿਲਦਾ, ਹੋਰ ਏਰੀਏ 'ਚ ਮਿਲਦਾ, ਤੇ ਵੇਸਟ ਪਾਣੀ ਨਾ ਕਰਨ, ਹਰ ਘਰ 'ਚ ਬੋਰ ਹੋਵੇਗਾ।
ਜੀ ਜੀ। ਕਿ ਜਿਹੜਾ ਇਹ ਬੋਰ ਹੋ ਰਿਹਾ ਹੈ ਚੰਗੀ ਗੱਲ ਹੈ ਜੀ? ਜੇ ਹਰ ਸਮਰਸੀਬਲ ਦਾ ਬੋਰ ਜਿਹੜਾ ਵਾ ਹਰ ਘਰ ਦੇ ਵਿੱਚ ਦੇਖਣ ਦੇ ਵਿੱਚ ਮਿਲ ਰਿਹਾ, ਪਾਣੀ ਨੀਚੇ ਜਾ ਰਿਹਾ ਵਾ ਤੇ ਪਾਣੀ ਦੀ ਵੇਸਟਿੰਗ ਵੀ ਬਹੁਤ ਜ਼ਿਆਦਾ ਹੋ ਰਹੀ।
ਜੀ ਧਰਤੀ ਧਰਤੀ ਧਰ
ਜਿਵੇਂ ਪੰਜਾਹ ਪੰਜਾਹ ਗਜ ਦੇ ਵਿੱਚ ਅਗਰ ਸਬਜ਼ੀਆਂ ਲਗਾਈਆਂ ਜਾ ਰਹੀਆਂ ਨੇ, ਠੀਕ ਹੈ, ਅਗਰ ਉਸ ਉਸ ਪੰਜਾਹ ਗਜ ਦੀ ਸਬਜ਼ੀ ਨੂੰ ਪਾਣੀ ਦੇਣ ਵਾਸਤੇ ਤੁਸੀਂ ਸਮਰਸੀਬਲ ਚਲਾ ਰਹੇ ਹੋ, ਅਗਰ ਉਸ ਸਬਜ਼ੀ ਪਾਣੀ ਦੇਣ ਵਾਸਤੇ ਤੁਸੀਂ ਅਗਰ ਬੋਤਲਾਂ ਦੇ ਨਾਲ ਮੰਗਾ ਕੇ ਉਹਨੂੰ ਜਿਵੇਂ ਖਰੀਦ ਕੇ ਬੋਤਲਾਂ ਅਗਰ ਪਾਣੀ ਦੇ ਦਿੱਤਾ ਜਾਵੇ ਤਾਂ ਉਹਨੂੰ ਕਿੰਨੇ ਦਾ ਪਾਣੀ ਲੱਗ ਜਾਏਗਾ?
ਜੀ ਪਾਣੀ ਦੀ ਤਾਂ ਕੋਈ ਕੀਮਤ ਹੀ ਹੈ, ਪਾਣੀ ਦਾ ਮੁੱਲ ਕੋਈ ਪਾ ਹੀ ਨਹੀਂ ਸਕਦਾ। ਸਾਇੰਸ ਨੇ ਇੰਨੀ ਤਰੱਕੀ ਕਰ ਲਈ ਹੈ, ਬਟ ਉਹ ਪਾਣੀ ਤਿਆਰ ਕਰ ਸਕਦਾ? ਨਹੀਂ ਕਰ ਸਕਦਾ। ਸਾਇੰਸ ਨੇ ਇੰਨੀ ਤਰੱਕੀ ਕਰ ਲਈ ਆ, ਉਹ ਰੋਟੀ ਨੂੰ ਪਚਾ ਕੇ ਖੂਨ ਬਣਾ ਸਕਦਾ? ਨਹੀਂ ਬਣਾ ਸਕਦਾ। ਇਹ ਕੁਦਰਤੀ ਸੋਮੇ ਨੇ, ਪ੍ਰਮਾਤਮਾ ਨੇ ਬਣਾਏ ਨੇ।
ਜੀ।
ਇਹਨਾਂ ਨੂੰ ਜਿੰਨਾ ਕੁ ਹੋ ਸਕੇ ਬਚਾਉਣਾ ਚਾਹੀਦਾ ਵਾ। ਜੇ ਕੋਈ ਇਹਨੂੰ ਵੇਸਟ ਕਰਦਾ ਤਾਂ ਪਾਪ।
ਜੀ।
ਪਾਣੀ ਨੂੰ ਬਰਬਾਦ ਕਰਨਾ ਹੀ ਸਭ ਤੋਂ ਵੱਡਾ ਪਾਪ ਆ। ਪਹਿਲੇ ਨੰਬਰ ਤਾਂ ਪਾਣੀ ਬਰਬਾਦ ਨਹੀਂ ਅਸੀਂ ਖੁਦ ਕਰਦੇ ਹਾਂ, ਕਿਉਂਕਿ ਸਾਡੇ ਤੋਂ ਹੋ ਜਾਂਦਾ ਵਾ। ਜਿੰਨੀ ਮਰਜ਼ੀ ਕੋਸ਼ਿਸ਼ ਕਰ ਲਈਏ, ਅਸੀਂ ਕਣ ਵੀ ਬਰਬਾਦ ਕਰਦੇ ਤਾਂ ਸਾਨੂੰ ਦੁੱਖ ਆ ਉਹਦਾ।
ਜੀ ਜੀ। ਜਿਵੇਂ ਹੁਣ ਆਪਣੇ ਇਸ ਏਰੀਏ ਦੇ ਵਿੱਚ ਕੁਛ ਦੇਖਿਆ ਥੋੜੇ ਦਿਨਾਂ ਤੱਕ ਇੱਥੇ ਲੜਾਈ ਝਗੜਾ, ਕੁੱਟਮਾਰ, ਜਿਵੇਂ ਕੋਈ ਕਈ ਬੰਦਿਆਂ ਨੂੰ ਮਾਰ ਕੇ ਸਿੱਟ ਜਾਂਦੇ ਨੇ, ਕੁਛ ਕਰ ਜਾਂਦੇ ਨੇ, ਇਸ ਏਰੀਏ ਦਾ ਕੋਈ ਵਾਲੀ ਵਾਰਸ?
ਦੇਖੋ ਜੀ, ਇਹ ਜਿੱਥੇ ਆਪਾਂ ਬੈਠੇ ਆ, ਇਹਨੂੰ ਥਾਣਾ ਪੈਂਦਾ ਸਾਹਨੇਵਾਲ, ਤੇ ਪੁਲਿਸ ਨੂੰ ਆਉਂਦੇ ਨੂੰ ਇੱਥੇ ਕਮ ਤਕਰੀਬਨ ਪੌਣੇ ਘੰਟੇ ਤੋਂ ਉੱਪਰ ਲੱਗ ਜਾਂਦਾ। ਇੱਕ ਵਾਰੀ ਪਿੱਛੇ ਤੁਹਾਨੂੰ ਪਤਾ ਕੁੜੀ ਡਿੱਗੀ ਸੀ ਨਸ਼ੇ ਦੀ ਹਾਲਤ 'ਚ, ਤੇ ਆਪਾਂ ਐਂਬੂਲੈਂਸ ਮੰਗਾਈ ਸੀ, ਤਕਰੀਬਨ ਘੰਟਾ ਡੇਢ ਘੰਟਾ ਐਂਬੂਲੈਂਸ ਆਉਣ ਨੂੰ ਹੀ ਲੱਗ ਗਿਆ ਸੀ ਕੁੜੀ ਵਾਸਤੇ। ਹੁਣ ਵੀ ਪਿੱਛੇ ਇਹੀ ਕੁਝ ਹੋ ਰਿਹਾ ਆਪਣੇ ਘਰਾਂ ਤੋਂ ਪਿੱਛੇ, ਬਟ ਆਪਣੇ ਕੋਲੇ ਕੰਪਲੇਂਟ ਨਹੀਂ ਆ ਰਹੀ, ਪਬਲਿਕ ਨਹੀਂ ਬੋਲਦੀ। ਹੁਣ ਆਪਾਂ ਹਰ ਕਿਸੇ ਦੇ ਜਾ ਕੇ, ਆਪਾਂ ਖੁਦ ਜਾ ਕੇ ਨਹੀਂ ਪੰਗਾ ਲੈ ਸਕਦੇ, ਕਿਉਂਕਿ ਆਪਾਂ ਨੂੰ ਕਿਹੜਾ ਗਵਰਨਮੈਂਟ ਨੇ ਹਨਾ ਸੈਲਰੀਆਂ ਲਾਈਆਂ ਜਾਂ ਆਪਾਂ ਨੂੰ ਅਥਰਾਈਜ਼, ਆਪਾਂ ਨੂੰ ਅਥਾਰਟੀ ਦਿੱਤੀ ਹੈ ਵੀ ਤੁਸੀਂ ਜਾ ਕੇ ਪੰਗਾ ਲਓ। ਇਹ ਤਾਂ ਇਲਾਕੇ ਦੀਆਂ ਸੁਸਾਇਟੀਆਂ ਦੀ ਸੇਵਾ ਹੁੰਦੀ ਆ, ਇਲਾਕੇ ਦੀਆਂ ਸੁਸਾਇਟੀਆਂ ਕਰਦੀਆਂ ਹੁੰਦੀਆਂ ਨੇ, ਇਲਾਕੇ ਦੇ ਵਿੱਚ ਸੁਸਾਇਟੀਆਂ ਬਣਦੀਆਂ ਹੁੰਦੀਆਂ ਨੇ, ਜੋ ਜਾ ਕੇ ਮਾਣਯੋਗ ਅਦਾਲਤਾਂ 'ਚ ਵੀ ਆਪਣੀ ਹੈ ਨਾ ਸ਼ਿਕਾਇਤ ਦਰਜ ਕਰਾਉਂਦੀਆਂ ਨੇ ਤੇ ਪੁਲਿਸ ਪ੍ਰਸ਼ਾਸਨ ਕੋਲ ਵੀ ਆਪਣੀਆਂ ਸ਼ਿਕਾਇਤਾਂ ਦਰਜ ਕਰਾਉਂਦੀਆਂ ਨੇ। ਹੋਰ ਵੀ ਬੜੇ ਰਸਤੇ ਨੇ ਇਹ, ਪਰ ਲੇਕਿਨ ਜਨਤਾ ਨੂੰ ਕਰਨੇ ਪੈਂਦੇ ਨੇ। ਤੁਸੀਂ ਤੇ ਮੈਂ ਤਾਂ ਇੱਕ ਸਮਾਜ ਸੇਵਕ ਹੀ ਹਾਂ।
ਜੀ ਜੀ।
ਇਸ ਤੋਂ ਉੱਪਰ ਆਪਣਾ ਕੁਝ ਵੀ ਹੈ ਨਹੀਂ। ਆਪਾਂ ਸਮਾਜ ਸੇਵਕ ਆ, ਆਪਾਂ ਗਲਤ ਚੀਜ਼ ਦੇਖ ਕੇ ਆਪਾਂ ਬਰਦਾਸ਼ਤ ਨਹੀਂ ਕਰ ਪਾਉਂਦੇ, ਤੋਂ ਆਪਾਂ ਬੋਲ ਲੈਂਦੇ ਹਾਂ।
ਜੀ ਜੀ। ਜਿੱਦਾਂ ਤੁਸੀਂ, ਮੈਂ ਦੇਖਿਆ ਕਿ ਤੁਸੀਂ ਕਈ ਵਾਰ ਪ੍ਰਚਾਰ ਕਰਦੇ ਹੋ ਸੋਸ਼ਲ ਮੀਡੀਆ ਦੇ ਨਾਲ, ਤੇ ਲੋਕ ਤੁਹਾਨੂੰ ਧਮਕੀਆਂ ਵੀ ਦਿੰਦੇ ਨੇ ਵੀ ਤੁਸੀਂ ਇਹ ਪ੍ਰਚਾਰ ਨਾ ਕਰੋ। ਜਿਵੇਂ ਕਿ ਹੁਣ ਇਸ ਏਰੀਏ ਦੇ ਵਿੱਚ ਮੈਂ ਦੇਖਿਆ ਕਿ ਮੈਂ ਕੱਲ ਦੇਖਿਆ ਸੀਗਾ, ਐਕਚੁਅਲੀ ਵਾਰਡ ਨੰਬਰ ਉਨੱਤੀ ਦੇ ਕੱਲ ਕੱਲ ਇਲੈਕਸ਼ਨ ਹੋਏ ਸੀਗੇ, ਕੱਲ ਵੋਟਾਂ ਪੈ ਰਹੀਆਂ ਸੀਗੀਆਂ, ਤੇ ਮੈਨੂੰ ਇੱਥੋਂ ਘੱਟੋ ਘੱਟ ਨਹੀਂ ਤੇ ਪੱਚੀ ਤੋਂ ਤੀਹ ਫੋਨ ਆਏ ਨੇ ਕਿ ਸਰ ਸਾਡੀਆਂ ਪਰਚੀਆਂ ਨਹੀਂ ਮਿਲੀਆਂ, ਸਾਨੂੰ ਵੋਟਾਂ ਨਹੀਂ ਮਿਲੀਆਂ, ਤੇ ਸਾਨੂੰ ਅਸੀਂ ਵੋਟ ਪਾਉਣ ਕਿੱਥੇ ਜਾਈਏ। ਤੇ ਮੈਂ ਦੇਖਦਾ ਆ ਰਿਹਾ ਕਿ ਜਦੋਂ ਤਾਂ ਕਿਸੇ ਨੂੰ ਜ਼ਰੂਰਤ ਹੁੰਦੀ ਆ, ਉਦੋਂ ਤਾਂ ਲੋਕ ਫੋਨ ਕਰਕੇ ਸਾਨੂੰ ਕਹਿੰਦੇ ਨੇ ਕਿ ਸਾਨੂੰ ਸਾਡੀਆਂ ਚੀਜ਼ਾਂ ਕਿੱਥੇ, ਸਾਨੂੰ ਵੋਟਾਂ ਦੀਆਂ ਪਰਚੀਆਂ ਦਿਓ, ਸਾਨੂੰ ਇਹ ਚੀਜ਼ ਦਿਓ, ਸਾਡਾ ਆਧਾਰ ਕਾਰਡ ਠੀਕ ਕਰਵਾ ਦਿਓ, ਸਾਡੇ ਸਾਈਨ ਕਰਵਾ ਦਿਓ, ਸਾਡੇ ਸਰਟੀਫਿਕੇਟ ਬਣਵਾ ਦਿਓ। ਠੀਕ ਹੈ, ਅਸੀਂ ਜਿੱਦਾਂ ਮਰਜ਼ੀ ਕਿਸੇ ਕੋਲੇ ਜਾ ਕੇ ਤਰਲਾ ਮਿੰਨਤ ਕਰਕੇ ਉਹਨਾਂ ਦੇ ਕੰਮ ਕਰਾਏ ਜਾਂਦੇ ਨੇ, ਥਾਣਿਆਂ ਦੇ ਵਿੱਚ ਕੰਮ ਕਰਾਏ ਜਾਂਦੇ ਨੇ। ਠੀਕ ਹੈ, ਤੇ ਪ੍ਰਧਾਨ ਬਹੁਤ ਉੱਠੇ ਹੋਏ ਨੇ ਇੱਥੇ, ਪ੍ਰਧਾਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਇਹ ਡੱਡੂ ਹੁੰਦੇ ਨੇ, ਚੰਗੇ ਵੀ ਹੈ ਲੋਕ, ਪੰਜੇ ਉਂਗਲਾਂ ਬਰਾਬਰ ਨਹੀਂ ਹੁੰਦੀਆਂ। ਮੇਰੇ ਕੋਲ ਇਸੇ ਜਗ੍ਹਾ ਦੇ ਉੱਤੇ ਨਾ ਇੱਕ ਸਮਾਜ ਸੇਵਕ ਆਪਣਾ ਜੋ ਦੋਸਤ ਆ, ਨਾਮ ਨਹੀਂ ਲੈਂਦਾ, ਤੇ ਉਹ ਰੋ ਪਿਆ। ਰੋ ਕੇ ਉਹਦੀ ਵਰਡਿੰਗ ਇਹ ਸੀ ਵੀ ਮੈਂ ਜਨਤਾ ਦਾ ਬਹੁਤ ਕੀਤਾ, ਮੈਂ ਪਬਲਿਕ ਦਾ ਬਹੁਤ ਕੀਤਾ, ਹਰ ਬੰਦੇ ਦਾ ਬਹੁਤ ਕੀਤਾ, ਪਰ ਲੇਕਿਨ ਜਦੋਂ ਮੇਰੇ ਉੱਤੇ ਝੂਠੀ ਦਰਖਾਸਤ ਦੇ ਕੇ ਮੈਨੂੰ ਜੇਲ੍ਹ 'ਚ ਸਿੱਟਿਆ ਗਿਆ ਤਾਂ ਮੇਰੀ ਕੋਈ ਮੁਲਾਕਾਤ ਲਈ ਵੀ ਨਹੀਂ ਆਇਆ, ਮੇਰੀ ਕਿਸੇ ਨੇ ਜ਼ਮਾਨਤ ਲਈ ਵੀ ਮਦਦ ਨਹੀਂ ਕਰਾਈ, ਮੇਰਾ ਕਿਸੇ ਨੇ ਹਾਲ ਚਾਲ ਵੀ ਨਹੀਂ ਲਿਆ। ਤੇ ਉਹਨੇ ਕਿਹਾ ਹੁਣ ਆਪਾਂ ਸਮਾਜ ਸੇਵਾ ਬੰਦ, ਅੱਜ ਤੋਂ ਆਪਾਂ ਕਮਾਈ ਸ਼ੁਰੂ ਕਰ ਦੇਣੀ ਆ, ਇਹਨਾਂ ਲੋਕਾਂ ਦੇ ਸਿਰ ਤੋਂ ਕਮਾਉਣੀ ਆ। ਹੁਣ ਉਹ ਕੀ ਕਰਦਾ ਵਾ, ਚਲੋ ਆਪਾਂ ਉਹ ਗਲਤ ਕੰਮ ਕਰਦਾ, ਆਪਾਂ ਉਹਨਾਂ ਨੂੰ ਸਪੋਰਟ ਨਹੀਂ ਕਰ ਸਕਦੇ। ਉਹ ਲੋਕਾਂ ਦੇ ਥਾਣੇ ਚੌਂਕੀਆਂ 'ਚ ਫੈਸਲੇ ਕਰਾਉਂਦਾ ਜਾਂ ਕਿਸੇ ਦਾ ਕੋਈ ਕਰਾਉਂਦਾ ਤੇ ਦੋ ਪੈਸੇ ਕਮਾਉਂਦਾ, ਜੋ ਉਹਦੀ ਜ਼ਰੂਰਤ ਵੀ ਬਣਦੀ ਹੈ, ਕਿਉਂਕਿ ਉਹਨੇ ਪਰਿਵਾਰ ਪਾਲਣਾ, ਉਹਦਾ ਇੱਕੋ ਹੀ ਰਸਤਾ ਛੱਡਿਆ ਸੀ ਉਹਨੇ, ਫਿਊਚਰ ਖਰਾਬ ਕਰ ਲਿਆ ਉਹਨੇ ਪਬਲਿਕ ਦੇ ਪਿੱਛੇ।
ਹੁਣ ਉਹਦੇ ਕੋਲੇ ਕੋਈ ਹੋਰ ਰਸਤਾ ਹੈ ਨਹੀਂ ਕੋਈ ਨੌਕਰੀ ਕਰਕੇ ਜਾਂ ਹਨਾ, ਤੇ ਉਹ ਹੁਣ ਉਹਦੀ ਮਜਬੂਰੀ ਬਣ ਗਈ। ਕੀ ਪਤਾ ਬਾਕੀ ਨੀਤਾਂ ਨਾਲ ਜਿਹੜੇ ਲੀਡਰ ਨੇ ਉਹਨਾਂ ਦੀ ਵੀ ਇਹੀ ਜ਼ਿੰਦਗੀ ਹੁੰਦੀ ਹੋਵੇ, ਬਟ ਉਹਨਾਂ ਨੂੰ ਇੱਕ ਬੱਝੀ ਸੈਲਰੀ ਦਿੰਦੀ ਹੈ ਗਵਰਨਮੈਂਟ। ਇਹਨਾਂ ਸਮਾਜ ਸੇਵੀਆਂ ਨੂੰ ਕੋਈ ਸੈਲਰੀ ਨਹੀਂ ਹੁੰਦੀ, ਵਲੰਟੀਅਰਾਂ ਨੂੰ ਕੋਈ ਸੈਲਰੀ ਨਹੀਂ ਹੁੰਦੀ।
ਚਲੋ, ਸਤਿ ਸ਼੍ਰੀ ਅਕਾਲ ਜੀ, ਨਮਸਕਾਰ। ਮੈਂ KL ਸਚਦੇਵਾ, ਮੇਰੇ ਨਾਲ ਬੈਠੇ ਆਕਾਸ਼ ਲੁਧਿਆਣਾ ਜੀ। ਮ- ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਸੁਣ ਰਹੇ ਹੋ।